ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Inspire before expire ਤੇ। ਅਸੀਂ ਆਪਣੇ ਗਾਰਡਨ ਦਾ ਮੇਕਓਵਰ ਕੀਤਾ ਅੱਜ, ਜੋ ਕਿ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਗਾਰਡਨ ਦੇ ਵਿੱਚ ਕਾਫੀ ਜ਼ਿਆਦਾ ਖਰਾਬ ਚੀਜ਼ਾਂ ਜਿਵੇਂ ਘਾਹ ਹੋ ਗਿਆ ਸੀ, ਉਹ ਸਭ ਪੁੱਟ ਕੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਸਭ ਨੂੰ ਸਹੀ ਕੀਤਾ ਹੈ। ਕਿੰਨਾ ਖਲਾਰਾ ਦੇਖੋ, ਇੱਟਾਂ ਵਗੈਰਾ ਕੱਢੀਆਂ ਨੇ ਆਪਾਂ ਸਭ ਇੱਥੋਂ। ਹੁਣ ਆਪਾਂ ਇਹਨਾਂ ਨੂੰ ਸਭ ਪੁੱਟ ਕੇ ਮਿੱਟੀ ਸਹੀ ਕਰਕੇ ਫਿਰ ਆਪਾਂ ਕੁਛ ਨਵਾਂ ਐਡ ਕਰਾਂਗੇ। ਇੱਧਰ ਆਪਣਾ ਸਾਰਾ ਘਾਹ ਵਗੈਰਾ ਰੈਡੀ ਹੈ, ਕਟਿੰਗ ਕਰ ਦਿੱਤੀ ਆ। ਇੱਧਰ ਫੁੱਲ ਲਾਏ ਹੋਏ ਨੇ ਆਪਾਂ, ਹੈਜ ਵਾਲੇ ਫੁੱਲ ਨੇ ਜ਼ਿਆਦਾ। ਇੱਕ ਆਪਾਂ ਤੁਹਾਡੇ ਨਾਲ ਪਿਛਲੀ ਕਲਿੱਪ ਸ਼ੇਅਰ ਕਰਦੇ ਹਾਂ ਵੀਡੀਓ 'ਚ, ਜਿਸ ਵਿੱਚ ਸਾਡੇ ਗਾਰਡਨ ਦਾ ਲੁੱਕ ਕੁਛ ਇੱਦਾਂ ਦਾ ਸੀ। ਉਦੋਂ ਹਾਲੇ ਰੈਡੀ ਨਹੀਂ ਸੀ ਹੋਇਆ। ਬਹੁਤ ਮਿਹਨਤ ਕੀਤੀ ਆਪਾਂ ਇਹਦੇ ਤੇ ਹੌਲੀ ਹੌਲੀ ਕਰਕੇ। ਇਹ ਲੱਗਿਆ ਹੋਇਆ ਸਾਡੇ ਗਾਰਡਨ ਦੇ ਵਿੱਚ ਅੰਬ ਦਾ ਪੇੜ, ਜਿਸ ਨੂੰ ਇਸ ਵਾਰ ਬਹੁਤ ਜ਼ਿਆਦਾ ਫਲ ਪਿਆ ਏ। ਅੰਬ ਖਾਵਾਂਗੇ, ਨਾਲੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਧਰ ਹੈ ਆਪਣਾ ਮੋਰ ਪੰਖੀ ਦਾ ਪੇੜ, ਇਹਦੀ ਵੀ ਕਟਿੰਗ ਕਰਨ ਵਾਲੀ ਹੋਈ ਪਈ ਹੈ। ਕਟਿੰਗ ਕਰਾਂਗੇ, ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਆਪਾਂ YouTube ਤੇ। ਜੁੜੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇੱਧਰ ਆਪਾਂ ਪਾਣੀ ਲਾਇਆ ਹੋਇਆ ਹੈ ਘਾਹ ਨੂੰ, ਗਰਮੀ ਆ ਗਈ ਹੈ ਹੁਣ, ਰੋਜ਼ ਹੀ ਪਾਣੀ ਦੇਣਾ ਪੈਂਦਾ ਹੈ। ਫੁੱਲ ਵਗੈਰਾ ਲੱਗੇ ਹੋਏ ਨੇ, ਰੋਜ਼ ਹੀ ਸਾਫ਼ ਸਫਾਈ ਕਰਦੇ ਰਹੀਦਾ ਹੈ, ਪਾਣੀ ਦਿੰਦੇ ਰਹੀਦਾ ਫੁੱਲਾਂ ਨੂੰ। ਤੁਸੀਂ ਦੇਖੋ ਇੱਧਰ ਕਿੱਦਾਂ ਗਰਮੀ ਹੈ, ਪਾਣੀ ਚੱਲ ਰਿਹਾ ਹੈ। ਫੁੱਲ ਵਗੈਰਾ ਇੱਧਰ ਵੀ ਲੱਗੇ ਹੋਏ ਨੇ। ਇਹ ਗਾਰਡਨ ਦੀ ਦੂਜੀ ਸਾਈਡ ਆ। ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਗਾਰਡਨ ਦੀ ਵੀ ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ, ਕੁਛ ਨਾ ਕੁਛ ਮੇਕਓਵਰ ਕਰਦੇ ਰਹੀਦਾ ਰੋਜ਼। ਇੱਧਰ ਅਮਰੂਦ ਦਾ ਪੇੜ ਹੈ, ਹੌਲੀ ਹੌਲੀ ਪਾਣੀ ਲੱਗ ਰਿਹਾ ਸਾਰੇ ਗਾਰਡਨ ਦੇ ਵਿੱਚ। ਪਾਣੀ ਵੀ ਇੱਦਾਂ ਦੇਣਾ ਪੈਂਦਾ, ਪੈਪ ਚੁੱਕ ਚੁੱਕ ਕੇ ਇੱਕ ਜਗ੍ਹਾ ਤੋਂ ਪਾਣੀ ਦੂਜੀ ਜਗ੍ਹਾ 'ਤੇ ਲਿਜਾ ਕੇ ਫਿਰ ਦੇਣਾ ਪੈਂਦਾ ਹੈ। ਇੱਧਰ ਵੀ ਆਪਾਂ ਪੇੜ ਫੁੱਲਾਂ ਦੇ ਕੁਛ ਡੈਕੋਰੇਸ਼ਨ ਦੇ ਪਰਮਾਨੈਂਟ ਪਲਾਂਟ ਲਾਏ ਹੋਏ ਆ।
ਸਭ ਨੂੰ ਆਪਾਂ ਐਂ ਪਾਣੀ ਨਾਲ ਚੰਗੀ ਤਰ੍ਹਾਂ ਨਵ੍ਹਾਤਾ ਸਾਰਿਆਂ ਨੂੰ, ਗਰਮੀ ਹੈ। ਇੱਧਰ ਜਿਹੜੀਆਂ ਆਪਾਂ ਗਾਰਡਨ ਦੇ ਵਿੱਚੋਂ ਇੱਟਾਂ ਪੁੱਟੀਆਂ ਸੀਗੀਆਂ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਤਾ ਹੈ। ਬਹੁਤ ਮਿੱਟੀ ਲੱਗੀ ਹੋਈ ਸੀ ਇੱਧਰ ਵੀ। ਤੁਸੀਂ ਦੇਖ ਸਕਦੇ ਹੋ ਆਪਣੇ ਗਾਰਡਨ ਦੀ ਲੁੱਕ। ਫੁੱਲ ਵਗੈਰਾ ਲਾਏ ਹੋਏ ਨੇ, ਕਟਿੰਗਸ ਹੈਜ, ਇੱਕ ਨਿੰਬੂ ਦਾ ਪੇੜ ਹੈ, ਲੀਚੀ ਦਾ ਪੇੜ ਲਾਇਆ ਹੋਇਆ ਹੈ ਆਪਾਂ ਵਿੱਚ। ਨਾਲ ਦੀ ਨਾਲ ਆਪਾਂ ਪਾਣੀ ਦੇ ਰਹੇ ਹਾਂ ਪੌਦਿਆਂ ਨੂੰ। ਇਹ ਵੀ ਇੱਧਰ ਹੈਜ ਹੈ, ਫੁੱਲ ਵਗੈਰਾ ਲੱਗੇ ਹੋਏ ਨੇ ਵਿੰਟਰਸ ਵਾਲੇ। ਹੁਣ ਜਿੱਦਾਂ ਹੀ ਇਹ ਖਰਾਬ ਹੋਣਗੇ, ਫਿਰ ਕੁਛ ਫੁੱਲ ਸਮਰ ਦੇ ਐਡ ਕਰਾਂਗੇ ਆਪਾਂ ਵਿੱਚ। ਬਹੁਤ ਮਿਹਨਤ ਲੱਗਦੀ ਹੈ ਗਾਰਡਨ ਬਣਾਉਣ 'ਤੇ ਵੀ। ਕਮ ਸੇ ਕਮ ਸਾਨੂੰ ਤਿੰਨ ਸਾਲ ਲੱਗੇ ਹੋ ਗਏ ਨੇ ਇਸ ਨੂੰ ਲੱਗੇ ਹੋਏ ਨੂੰ, ਹੁਣ ਜਾ ਕੇ ਥੋੜ੍ਹਾ ਰੈਡੀ ਹੋ ਗਿਆ ਹੈ। ਬਟ ਇਹ ਕਿ ਵਿੰਟਰਸ ਦੇ ਵਿੱਚ ਹੋ ਗਿਆ, ਜਿੱਦਾਂ ਸਮਰ ਦੇ ਵਿੱਚ ਹੋ ਗਿਆ, ਬਹੁਤ ਕੇਅਰ ਕਰਨੀ ਪੈਂਦੀ ਆ। ਇਹ ਕੁਛ ਆਪਾਂ ਪਿਟੂਨੀਆਂ ਦੇ ਪਲਾਂਟਸ ਲਾਏ ਹੋਏ ਆ। ਇੱਧਰ ਆਪਣਾ ਨਿੰਬੂ ਦਾ ਪੇੜ ਹੈ, ਬਹੁਤ ਨਿੰਬੂ ਲੱਗੇ ਹੋਏ ਨੇ, ਹੁਣ ਗਰਮੀਆਂ ਦੇ ਵਿੱਚ ਕੰਮ ਆਉਣਗੇ। ਇੱਧਰ ਵੀ ਪਲਾਂਟਸ ਲੱਗੇ ਹੋਏ ਨੇ। ਅੱਗੇ ਫੁੱਲਾਂ ਦੇ ਪੌਦੇ ਲਾਏ ਹੋਏ ਨੇ ਆਪਾਂ ਵਿੰਟਰਸ ਵਾਲੇ ਅੱਗੇ ਵੀ। ਇਹ ਕੁਛ ਵਿੰਟਰਸ ਦੇ ਪਿਟੂਨੀਆਂ ਦੇ ਪੇੜ ਨੇ, ਬਹੁਤ ਸੋਹਣੇ ਲੱਗਦੇ ਨੇ। ਇਹ ਕਮ ਸੇ ਕਮ ਜੂਨ ਜੁਲਾਈ ਤੱਕ ਚੱਲ ਜਾਂਦੇ ਨੇ ਪੇੜ। ਸਾਰੇ ਹੀ ਲੰਬੇ ਆਪਾਂ ਰੋਡ ਦੇ ਸਾਈਡ 'ਤੇ ਲਾਏ ਹੋਏ ਨੇ। ਕੁਛ ਸਨਫਲਾਵਰ ਲਾਏ ਹੋਏ ਨੇ। ਇੱਧਰ ਵੀ ਇਹ ਆਪਣਾ ਫਰੰਟ ਤੋਂ ਜਦੋਂ ਆਪਾਂ ਘਰ ਨੂੰ ਐਂਟਰ ਕਰਦੇ ਹਾਂ, ਉਦੋਂ ਇੱਦਾਂ ਗਾਰਡਨ ਦਿਖਦਾ ਹੈ ਆਪਣਾ। ਇਹ ਨਿੰਬੂ ਦਾ ਪੇੜ ਹੈ ਵਿੱਚ। ਇੱਧਰ ਤੁਸੀਂ ਦੇਖ ਸਕਦੇ ਹੋ ਗਾਰਡਨ ਦੀ ਲੁੱਕ। ਇਹ ਇੱਕ ਅੰਬ ਦਾ ਪੇੜ ਆਪਣਾ ਬਾਹਰ ਹੈ, ਪੈਲੀ ਦੇ ਵਿੱਚ ਲੱਗਿਆ ਹੋਇਆ। ਇਸ ਵਾਰ ਬਹੁਤ ਸਾਰੇ ਅੰਬ ਖਾਣ ਨੂੰ ਮਿਲਣਗੇ। ਕਣਕਾਂ ਵੀ ਪੱਕਣ ਵਾਲੀਆਂ ਨੇ, ਤਿਆਰ ਹੋ ਚੁੱਕੀਆਂ ਨੇ। ਬਹੁਤ ਬੂਰ ਲੱਗਿਆ ਹੋਇਆ ਅੰਬਾਂ ਨੂੰ ਇਸ ਵਾਰ। ਇੱਧਰ ਆਪਾਂ ਲਾਏ ਹੋਏ ਨੇ ਪਿਆਜ਼, ਬਹੁਤ ਸੋਹਣੇ ਤਿਆਰ ਹੋਏ ਨੇ ਵੀ। ਫਿਰ ਆ ਗਿਆ ਆਪਣਾ ਦੂਜੀ ਸਾਈਡ ਗਾਰਡਨ। ਦੇਖ ਸਕਦੇ ਹੋ ਤੁਸੀਂ ਪੂਰੀ ਲੁੱਕ ਗਾਰਡਨ ਦੀ।
ਕੁਛ ਨਾ ਕੁਛ ਐਡ ਕਰਦੇ ਰਹੀਦਾ ਇਹਦੇ ਵਿੱਚ, ਕੁਛ ਸਾਫ਼ ਕਰ ਲਿਆ ਆ, ਤੁਸੀਂ ਦੇਖ ਸਕਦੇ ਹੋ ਬਹੁਤ ਮਿਹਨਤ ਲੱਗਦੀ ਆ। ਆਹ ਜੋ ਆਪਾਂ ਸਵੇਰ ਦੇ ਲੱਗੇ ਹੋਏ ਸੀ ਪੁੱਟਣ 'ਤੇ, ਇੱਧਰ ਉੱਧਰ ਕਰਨ 'ਤੇ, ਹਾਲੇ ਵੀ ਆਪਣਾ ਕੰਮ ਚੱਲ ਰਿਹਾ ਹੈ। ਮਿੱਟੀ ਕੱਢ ਰਹੇ ਆਪਾਂ ਇੱਥੋਂ, ਨਾਲ ਦੀ ਨਾਲ ਉਹਨੂੰ ਸੈੱਟ ਕਰਦੇ ਜਾ ਰਹੇ ਹਾਂ। ਹੌਲੀ ਹੌਲੀ ਪੂਰਾ ਮਤਲਬ ਕਿ ਲਾਸਟ ਤੱਕ ਮੇਕਓਵਰ ਕਰਾਂਗੇ, ਮਿੱਟੀ ਕੱਢ ਕੇ ਇਹਨਾਂ ਦੀ, ਫਿਰ ਸੈੱਟ ਕਰਕੇ ਵਧੀਆ ਕਰਕੇ ਕੁਛ ਹੋਰ ਨਵੇਂ ਪੇੜ ਜਾਂ ਫਲਾਵਰਸ ਐਡ ਕਰਾਂਗੇ ਵਿੱਚ। ਬਹੁਤ ਮਿਹਨਤ ਲੱਗੀ ਇਹਨੂੰ ਸਾਫ਼ ਕਰਨ 'ਤੇ, ਦੇਖ ਸਕਦੇ ਹੋ ਤੁਸੀਂ। ਆਹ ਸਾਰਾ ਫਿਰ ਆਪਾਂ ਘਾਹ ਘੂਹ ਚੁੱਕ ਕੇ ਬਾਹਰ ਸੁੱਟਾਂਗੇ ਅਤੇ ਇਹਨੂੰ ਝਾੜੂ ਨਾਲ ਵਧੀਆ ਕਰਕੇ ਸਾਫ਼ ਕਰਕੇ ਮਿੱਟੀ ਬਰਾਬਰ ਕਰ ਦਾਂਗੇ ਇਹਦੀ। ਸਭ ਖਲਾਰਾ ਪਿਆ ਹੋਇਆ ਹੈ, ਧੁੱਪ ਵੀ ਬਹੁਤ ਤੇਜ਼ ਆ, ਹੌਲੀ ਹੌਲੀ ਲੱਗੇ ਹੋਏ ਆ। ਇੱਧਰ ਹੁਣ ਤੁਸੀਂ ਦੇਖ ਸਕਦੇ ਹੋ ਪੂਰਾ ਆਪਾਂ ਸਾਫ਼ ਕਰਤਾ ਵਧੀਆ ਕਰਕੇ। ਥੋੜ੍ਹੀਆਂ ਜਿਹੀਆਂ ਇੱਟਾਂ ਰਹਿ ਗਈਆਂ ਆਪਣੀਆਂ ਚੁੱਕਣ ਵਾਲੀਆਂ। ਇੱਧਰ ਝਾੜੂ ਵੀ ਪਿਆ ਹੈ ਆਪਣਾ ਹਾਲੇ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਗਿਆ ਸਾਰਾ। ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ। ਇੱਦਾਂ ਹੀ ਗਾਰਡਨ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।